ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਆਦਾਬ। ਉਮੀਦ ਆ ਆਪ ਸਭ ਠੀਕ ਠਾਕ ਹੋਵੋਗੇ। ਪ੍ਰਮਾਤਮਾ ਪਰਮੇਸ਼ਵਰ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਪਹਿਲਾਂ ਤਾਂ ਸਾਰੇ ਸੱਜਣਾਂ ਤੋਂ ਕੱਲ੍ਹ ਲਈ ਮਾਫੀ ਮੰਗਦੇ ਹਾਂ ਜੀ, ਤਬੀਅਤ ਕੁਛ ਜ਼ਿਆਦਾ ਠੀਕ ਨਹੀਂ ਸੀਗੀ ਤੇ ਬੋਲਿਆ ਨਹੀਂ ਜਾ ਰਿਹਾ ਸੀਗਾ, ਜ਼ੁਕਾਮ ਕਰਕੇ, ਖਾਂਸੀ, ਤੇ ਕੱਲ੍ਹ ਰਿਜ਼ਲਟ ਨਹੀਂ ਪਾਏ ਗਏ, ਤਾਂ ਉਸ ਚੀਜ਼ ਦੀ ਅਸੀਂ ਸਾਰੀ ਸੰਗਤ ਤੋਂ ਮਾਫੀ ਮੰਗਦੇ ਹਾਂ। ਚੌਦਾਂ ਅਕਤੂਬਰ ਦੋ ਹਜ਼ਾਰ ਪੱਚੀ ਦਿਨ ਮੰਗਲਵਾਰ, ਪੰਦਰਾਂ ਅਕਤੂਬਰ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ। ਕਹਿਣ ਦਾ ਭਾਵ ਚੌਦਾਂ ਤੇ ਪੰਦਰਾਂ ਤਰੀਕ ਦੇ ਜਿੰਨੇ ਵੀ ਟੂਰਨਾਮੈਂਟ ਹੋਏ, ਕਬੱਡੀ ਕੱਪ ਹੋਏ ਨੇ, ਉਹਨਾਂ ਦੇ ਫਾਈਨਲ ਰਿਜ਼ਲਟ ਲੈ ਕੇ ਹਾਜ਼ਰ ਹੋਏ ਆ। ਫਾਈਨਲ ਰਿਜ਼ਲਟ ਤਿਆਰ ਕੀਤੇ ਨੇ ਬਾਈ ਗੁਰਨੈਲ ਸਿੰਘ ਗਿੱਲ, ਜੰਡਾਂਵਾਲਾ, ਜ਼ਿਲ੍ਹਾ ਬਠਿੰਡਾ ਤੋਂ, ਔਰ ਮੈਂ ਤੁਹਾਡਾ ਆਪਣਾ ਰਵੀ ਗਰਗ। ਸਾਡੇ ਫੇਸਬੁੱਕ ਪੇਜ ਕਬੱਡੀ ਅਪਡੇਟ ਨੂੰ ਫੋਲੋ ਕਰ ਲਓ, YouTube channel live kabaddi update ਨੂੰ ਸਬਸਕ੍ਰਾਈਬ ਕਰ ਲਓ। ਆਓ ਸ਼ੁਰੂ ਕਰਦੇ ਹਾਂ ਜੀ ਚੌਦਾਂ ਅਕਤੂਬਰ ਦੇ ਰਿਜ਼ਲਟ। ਪਿੰਡ ਜਾਗੋਵਾਲ ਬਾਂਗਰ, ਜ਼ਿਲ੍ਹਾ ਗੁਰਦਾਸਪੁਰ ਦੇ ਕਬੱਡੀ ਟੂਰਨਾਮੈਂਟ ਦਾ final result. Kabaddi all open, all open ਚਾਰ ਟੀਮਾਂ। Team Nanaksar kabaddi club Gurdaspur lion G T A ਉਨਤਾਲੀ ਨੰਬਰ ਫਸਟ, ਇੱਕ ਲੱਖ ਪੱਚੀ ਹਜ਼ਾਰ ਨਗਦ plus cup. Team N R I kabaddi club Malwa ਸਾਢੇ ਉਨੱਤੀ ਨੰਬਰ ਸੈਕੰਡ, ਇੱਕ ਲੱਖ ਰੁਪਏ ਨਗਦ ਪਲੱਸ ਕੱਪ। ਬੈਸਟ ਰੇਡਰ ਆ ਜੀ ਨਿੱਕਾ ਨਿਦਹੋਰ, ਸਤਾਰਾਂ ਰੇਡ ਸੋਲਾਂ ਨੰਬਰ ਗੁਰਦਾਸਪੁਰ ਲਾਇਨ ਵੱਲੋਂ। ਬੈਸਟ ਜਾਫੀ ਰਿਹਾ ਗਿੰਨੀ ਮਹਿਮਦਵਾਲ, ਉੱਨੀ ਟੱਚ ਪੰਜ ਜੱਫੇ ਗੁਰਦਾਸਪੁਰ ਵੱਲੋਂ ਜੀ। ਬੈਸਟਾਂ ਨੂੰ ਫੋਰ ਟਰੈਕਟਰ ਸੀਗੇ ਇੱਥੇ। ਵਿਸ਼ੇਸ਼ ਸਨਮਾਨ ਹੋਇਆ ਕਲਾਕਾਰ ਬਾਗੀ ਨੂੰ ਫੋਰ ਬਾਈ ਫੋਰ ਟਰੈਕਟਰ ਨਾਲ ਸਨਮਾਨਿਤ ਕੀਤਾ ਗਿਆ। ਇੱਥੇ ਬੁਲਾਰੇ ਸੀ ਰੁਪਿੰਦਰ ਜਲਾਲ, ਸ਼ਿਵ ਯੋਧੇ, ਮਨਜੀਤ ਬੁਲਟ। ਪਿੰਡ ਮੱਲਾ ਬੇਦੀਆਂ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਕਬੱਡੀ ਟੂਰਨਾਮੈਂਟ ਦਾ final result. Kabaddi all open, team kabaddi club Malwa lions ਇਕੱਤੀ ਨੰਬਰ ਫਸਟ, ਇਕਤਾਲੀ ਹਜ਼ਾਰ ਨਗਦ plus cup. Team kabaddi club Mulewal Khaira ਸਾਢੇ ਬਾਈ ਨੰਬਰ ਸੈਕੰਡ, ਇਕੱਤੀ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਮੋਇਨ ਢਿਲਵਾਂ ਮੂਲੇਵਾਲ ਖਹਿਰਾ ਵੱਲੋਂ। ਆਸ਼ੂ ਲਸਾੜਾ ਅਤੇ ਸੌਰਵ ਸ਼ਾਹਪੁਰ ਮਾਲਵਾ, ਦੋਵੇਂ ਟੀਮਾਂ ਦੇ ਤਿੰਨ ਰੇਡਰ ਜੁਆਇੰਟ ਰਹੇ ਨੇ, ਜਿਨ੍ਹਾਂ ਨੇ ਨੌ ਨੌ ਰੇਡਾਂ ਤੇ ਅੱਠ ਅੱਠ ਨੰਬਰ ਲੈਤੇ ਨੇ। ਬੈਸਟ ਜਾਫੀ ਰਿਹਾ ਜੀ ਬਿੰਦੂ ਹਰਿਆਣਾ, ਗਿਆਰਾਂ ਟੱਚ ਛੇ ਜੱਫੇ ਮਾਲਵਾ ਲਾਇਨ ਦੀ ਟੀਮ ਵੱਲੋਂ। ਬੈਸਟਾਂ ਨੂੰ ਕੱਪ ਸੀਗੇ। ਬੁਲਾਰਾ ਸੀਗਾ ਇੱਥੇ ਬਿੱਟੂ ਬਿਹਾਰੀਪੁਰ। ਪੰਦਰਾਂ ਅਕਤੂਬਰ ਦਿਨ ਬੁੱਧਵਾਰ ਦੇ ਕਬੱਡੀ ਦੇ ਰਿਜ਼ਲਟ। ਪਿੰਡ ਫਤਿਹਗੜ੍ਹ ਸ਼ੁਕਰਚੱਕ, ਜ਼ਿਲ੍ਹਾ ਗੁਰਦਾਸਪੁਰ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜਲਟ। ਟੀਮ ਬਾਬਾ ਬਿਧੀ ਚੰਦ ਜੀ ਕਬੱਡੀ ਕਲੱਬ ਫਰੰਦੀਪੁਰ ਸਾਢੇ ਇਕਤਾਲੀ ਨੰਬਰ ਫਸਟ, ਇੱਕ ਲੱਖ ਰੁਪਏ ਨਗਦ ਪਲੱਸ ਕੱਪ। ਟੀਮ ਬਾਬਾ ਨਾਮਦੇਵ ਜੀ ਕਬੱਡੀ ਕਲੱਬ ਘੁਮਾਣਾ ਉਨਤਾਲੀ ਨੰਬਰ ਸੈਕਿੰਡ, ਅੱਸੀ ਹਜ਼ਾਰ ਨਗਦ ਪਲੱਸ ਕੱਪ। ਇੱਥੇ ਬੁਲਾਰੇ ਸੀਗੇ ਹਰਜੀਤ ਰੰਡਿਆਲਾ, ਲਖਵੀਰ ਬਸਰਕੇ। ਪਿੰਡ ਛੋਟਾ ਬਿਆਨਪੁਰ, ਜ਼ਿਲ੍ਹਾ ਗੁਰਦਾਸਪੁਰ ਦੇ ਕਬੱਡੀ ਸ਼ੋਅ ਮੈਚ ਦਾ final result. Team N R I kabaddi club Nakodar ਉਨੱਤੀ ਨੰਬਰ ਫਸਟ, ਇਕਿਆਸੀ ਹਜ਼ਾਰ ਨਗਦ plus cup. Team D A V college kabaddi club Jalandhar plus Gaggi Khirawal ਸਾਢੇ ਅਠਾਈ ਨੰਬਰ ਸੈਕਿੰਡ, ਇਕਹੱਤਰ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਹੈ ਮੋਇਨ ਢਿਲਵਾਂ ਜਲੰਧਰ, ਬੈਸਟ ਜਾਫੀ ਦਾ ਯਾਮਾ ਦੇਸਲਾ ਨਕੋਦਰ। ਬੈਸਟਾਂ ਨੂੰ ਬਹੱਤਰ ਬਹੱਤਰ ਸੌ ਨਗਦ ਸੀਗੇ ਜੀ। ਪਿੰਡ ਕੁੱਪ ਖੁਰਦ, ਜ਼ਿਲ੍ਹਾ ਮਲੇਰਕੋਟਲਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ। ਕਬੱਡੀ ਓਪਨ ਤਿੰਨ ਬਾਰੋਂ। ਪਿੰਡ ਅਨੰਦਪੁਰ ਸਾਹਨੇਵਾਲ ਸੋਲਾਂ ਸਾਢੇ ਸੋਲਾਂ ਨੰਬਰ ਫਸਟ, ਇਕਤਾਲੀ ਹਜ਼ਾਰ ਨਗਦ ਪਲੱਸ ਕੱਪ। ਪਿੰਡ ਕੁੱਪ ਖੁਰਦ ਸੱਤ ਨੰਬਰ ਸੈਕਿੰਡ, ਇਕੱਤੀ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਹਰਮਨ ਕੌਂਕੇ ਛੇ ਰੇਡ ਪੰਜ ਨੰਬਰ ਅਨੰਦਪੁਰ ਸਾਹਨੇਵਾਲ ਵੱਲੋਂ। ਬੈਸਟ ਜਾਫੀ ਰਿਹਾ ਗੱਗੀ ਗੁੱਜਰ ਅਨੰਦਪੁਰ ਸਾਹਨੇਵਾਲ ਵੱਲੋਂ, ਸੱਤ ਟੱਚ ਪੰਜ ਜੱਫੇ ਰਹੇ। ਬੈਸਟ ਨੂੰ ਕੱਪ ਸੀ। ਇੱਥੇ ਬੁਲਾਰੇ ਸੀ ਬਿੱਲਾ ਲਲਤੋ, ਕ੍ਰਿਸ਼ਨ ਬਦੇਸ਼ਾ। ਪਿੰਡ ਖੈਰਾ ਕਲਾਂ, ਜ਼ਿਲ੍ਹਾ ਗੁਰਦਾਸਪੁਰ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜਲਟ। ਟੀਮ ਕਬੱਡੀ ਕਲੱਬ ਸ਼ਿਸ਼ਰੇਵਾਲ ਸਾਢੇ ਤੀਹ ਨੰਬਰ ਫਸਟ, ਨਗਦ ਰਾਸ਼ੀ plus cup. Team kabaddi club ਬੁੱਢਾ ਥੇ ਪੱਚੀ ਨੰਬਰ ਸੈਕਿੰਡ, ਨਗਦ ਰਾਸ਼ੀ ਪਲੱਸ ਕੱਪ। ਪਿੰਡ ਤੇ ਕਸਬਾ ਸ਼ੇਰੋ ਮਾਡਲ ਟਾਊਨ, ਜ਼ਿਲ੍ਹਾ ਸੰਗਰੂਰ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ। ਓਪਨ ਕਬੱਡੀ ਕਬੱਡੀ ਨਰੋਲ ਪਿੰਡ ਵਾਰ। ਪਿੰਡ ਬਾਬਾ ਧੂਣੀ ਦਾਸ ਢੰਡੋਲੀ ਸਾਢੇ ਸੱਤ ਨੰਬਰ ਫਸਟ, ਇੱਕੀ ਹਜ਼ਾਰ ਨਗਦ ਪਲੱਸ ਕੱਪ। ਪਿੰਡ ਧਨਧਾਮ ਸਾਹਿਬ ਜੀ ਇੱਕ ਨੰਬਰ ਸੈਕਿੰਡ, ਪੰਦਰਾਂ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਹੈ ਲੱਕੀ ਢੰਡੋਲੀ, ਤਿੰਨ ਰੇਡਾਂ ਤਿੰਨ ਨੰਬਰ। ਬੈਸਟ ਜਾਫੀ ਦਾ ਮੱਟੂ ਢੰਡੋਲੀ, ਤਿੰਨ ਟੱਚ ਤਿੰਨ ਜੱਫੇ। ਬੈਸਟਾਂ ਨੂੰ ਬੱਤੀ ਇੰਚੀ ਐਲਈਡੀਆਂ ਸੀਗੀਆਂ। ਇੱਥੇ ਨਰੋਲ ਓਪਨ ਦੀਆਂ ਇੱਕ ਸੌ ਸੱਠ ਟੀਮਾਂ ਸੀ। ਫਾਈਨਲ ਦੀ ਪਹਿਲੀ ਰੇਡ ਦੋ ਵੱਜ ਕੇ ਤੇ ਇੱਕੀ ਮਿੰਟ ਤੇ ਪਈ। ਇਹ ਸੀਗੇ ਜੀ ਚੌਦਾਂ ਪੰਦਰਾਂ ਤਰੀਕ ਦੇ ਕਬੱਡੀ ਦੇ ਫਾਈਨਲ ਰਿਜ਼ਲਟ, ਜੋ ਕਿ ਬਾਈ ਗੁਰਨੈਬ ਸਿੰਘ ਵੱਲੋਂ ਤਿਆਰ ਕੀਤੇ ਗਏ ਨੇ। ਜੇਕਰ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਧੰਨਵਾਦ, ਮਿਲਦੇ ਹਾਂ ਕੱਲ੍ਹ ਨੂੰ ਸਵੇਰੇ।